ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ ਜੀ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਲਓ ਜੀ, ਸਵੇਰ ਦਾ ਟਾਈਮ ਹੈ। ਅੱਜ ਆਪਾਂ ਥੋੜਾ ਜਿਹਾ ਲੇਟ ਹੋ ਗਏ ਕੰਮ ਤੋਂ, ਮਧਾਣੀ ਹਜੇ ਚੱਲੀ ਜਾਂਦੀ ਆ। ਇਹ ਪਤਾ ਨਹੀਂ ਨੀਂਦ ਆ ਗਈ, ਅਲਾਰਮ ਵੱਜਿਆ ਤਾਂ ਉੱਠਿਆ ਨਹੀਂ ਗਿਆ। ਤੇ ਕਈ ਵਾਰ ਇਸ ਤਰ੍ਹਾਂ ਹੀ ਹੋ ਜਾਂਦਾ, ਲਾਈਟ ਦਾ ਕੱਟ ਵਗੈਰਾ ਲੱਗ ਜਾਂਦਾ, ਫਿਰ ਨੀਂਦ ਜਿਹੜੀ ਖਰਾਬ ਹੋ ਜਾਂਦੀ ਆ। ਤੇ ਦੂਜੀ ਵਾਰ ਦੀ ਚਾਹ ਵੀ ਬਣ ਗਈ ਆ। ਤੇ ਮਧਾਣੀ ਪਤਾ ਨਹੀਂ ਮੈਂ ਪਾਣੀ ਜ਼ਿਆਦਾ ਠੰਡਾ ਪਾਤਾ ਸੀਗਾ, ਤਾਂ ਕਰਕੇ ਘਿਓ ਆਇਆ ਨਹੀਂ। ਤੇ ਹੁਣ ਦੁਬਾਰਾ ਪਾਈ ਆ, ਦੁੱਧ ਗਰਮ ਹੋ ਰਿਹਾ, ਗਾਂ ਵਗੈਰਾ ਆਪਾਂ ਚੋ ਲਈ ਆ। ਤੇ ਅੱਜ ਪੱਖਾ ਜਿਹੜਾ ਇੱਥੇ ਸੀਗਾ ਉਹ ਲੈ ਗਏ ਮੇਰੀ ਸੱਸ, ਯਾਨੀ ਮੰਮੀ ਲੈ ਗਏ ਆ। ਮੰਮੀ ਦਾਲ ਅੜਾ ਰਹੇ ਆ, ਦਾਲ ਸਾਫ਼ ਕਰ ਰਹੇ ਆ ਜਿਹੜੀ ਕੱਲ ਪੀਸੀ ਸੀਗੀ, ਤੇ ਇਸ ਕਰਕੇ ਉਧਰ ਚੱਲ ਗਈ। ਬਾਕੀ ਗਰਮੀ ਦੇ ਵਿੱਚ ਇੱਥੇ ਪੱਖੇ ਤੋਂ ਬਿਨਾਂ ਕੰਮ ਕਰਨਾ ਬੜਾ ਔਖਾ ਲੱਗਦਾ। ਲਓ ਜੀ, ਚਾਹ ਬਣ ਗਈ ਦੂਜੀ ਵਾਰ ਦੀ, ਦੁੱਧ 'ਚ ਪੱਤੀ ਪਾਈ ਆ। ਇਹ ਪੀਂਦੇ ਹੁੰਦੇ ਆ ਮੰਮੀ ਡੈਡੀ ਇਸ ਟਾਈਮ, ਤੇ ਰਾਜਵਿੰਦਰ ਤੇ ਅਸੀਂ ਪੀ ਲੈਂਦੇ ਆ ਮਿੱਠੀ ਲੱਸੀ। ਚਾਹ ਆਪਾਂ ਦੂਜੀ ਵਾਰੀ ਘੱਟ ਹੀ ਪੀਦੀ ਆ। ਚਲੋ ਜੀ, ਗਰਮੀ ਬਹੁਤ ਹੈ, ਪੱਖੇ ਤੋਂ ਬਿਨਾਂ ਇੱਥੇ ਖੜਨਾ ਵੀ ਔਖਾ ਹੋਇਆ ਪਿਆ, ਪਰ ਆਪਾਂ ਰਸੋਈ ਦੇ ਕੰਮਕਾਜ ਕਰ ਲਏ ਆ। ਹੁਣ ਕਰਦੇ ਆ ਸਾਫ ਸਫਾਈ। ਦੁੱਧ ਉਬਲ ਗਿਆ ਆਪਣਾ। ਲਓ ਜੀ, ਇੱਧਰ ਨੁਕਸਾਨ ਵੀ ਕਰਤਾ, ਦੁੱਧ ਉਬਾਲਤਾ। ਚਲੋ ਜਿਹੜਾ ਹੋਣਾ ਹੁੰਦਾ ਤਾਂ ਹੋ ਹੀ ਜਾਂਦਾ। ਤੇ ਹੁਣ ਮੈਂ ਇਹਨੂੰ ਸਾਫ਼ ਕਰਕੇ ਇਹਨੂੰ ਦਾਣੇ 'ਚ ਪਾ ਦਿੰਦੀ, ਦੁੱਧ ਨੂੰ ਵੇਸਟ ਨਹੀਂ ਜਾਣ ਦਿੰਦੀ। ਮੰਮੀ ਤੇ ਰਾਜਵਿੰਦਰ ਲੱਗ ਗਏ ਮੂੰਗੀ ਸਾਫ਼ ਕਰਨ ਵਾਸਤੇ। ਦੇਖੋ ਜੀ, ਕਿੰਨੀ ਮਿਹਨਤ ਦਾ ਕੰਮ ਹੋ ਗਿਆ। ਪਹਿਲਾਂ ਤੇ ਇਹ ਮੂੰਗੀ ਦੇ ਵਿੱਚ ਡੱਕੇ ਵਗੈਰਾ ਸੀਗੀ, ਮੂੰਗੀ ਧੋਤੀ, ਫਿਰ ਇੱਕ ਦਿਨ ਸੁਕਾਈ, ਫਿਰ ਉਸ ਤੋਂ ਬਾਅਦ ਰਾਤ ਨੂੰ ਭਿੰਤੀ, ਫਿਰ ਦੂਜੇ ਦਿਨ ਫਿਰ ਇਸ ਨੂੰ ਸੁੱਕਣਾ ਪਾਇਆ। 3 ਦਿਨ ਇਸ ਨੂੰ ਫਰੋਲਦੇ ਰਹੇ, ਬੱਦਲਾਂ ਤੋਂ ਬਚਾਉਂਦੇ ਰਹੇ, ਫਿਰ ਜਾ ਕੇ ਇਹ ਸੁੱਕੀ। ਤੇ ਫਿਰ ਇਸ ਨੂੰ ਜਾਣੀ ਚੱਕੀ 'ਤੇ ਪੀਸਿਆ। ਚੱਕੀ 'ਤੇ ਦਲਣ ਤੋਂ ਬਾਅਦ ਅੱਜ ਇਸ ਨੂੰ ਅੜਾ ਰਹੀ ਆ। ਤੇ ਹਜੇ ਦੇਖੋ ਇਹ ਦੋ ਵਾਰੀ ਅਡਾਉਣੀ ਪੈਣੀ ਆ, ਕਿਉਂਕਿ ਕੁਛ ਸਾਬਤ ਦਾਣੇ ਵਗੈਰਾ ਵੀ ਅਸੀਂ ਚਲ ਗਏ। ਕਿੰਨੀ ਮਿਹਨਤ ਦਾ ਕੰਮ ਹੋ ਜਾਂਦਾ, ਪਰ ਦਾਲ ਜਿਹੜੀ ਆ ਬਹੁਤ ਸਵਾਦ ਬਣਦੀ ਆ, ਹੈ ਨਾ। ਘਰ ਦੀ ਬਣੀ ਹੋਈ ਚੀਜ਼ ਤਾਂ ਹਰੇਕ ਕੋਈ ਟੇਸਟੀ ਹੁੰਦੀ ਆ। ਤੇ ਆਹ ਜਿਹੜਾ ਇਹਦੇ ਵਿੱਚ ਕੁੱਟਲ ਜਿਹਾ ਨਿਕਲ ਗਿਆ, ਇਹ ਸਾਰਾ ਪਾਵਾਂਗੇ ਪਸ਼ੂਆਂ ਦੇ ਦਾਣੇ ਦੇ ਵਿੱਚ। ਤੇ ਹੁਣ ਦੂਸਰੀ ਵਾਰੀ ਰਾਜਿੰਦਰ ਕਹਿੰਦੇ ਚਲੋ ਮੈਂ ਅੜਾ ਦਿੰਦਾ, ਮੰਮੀ ਥੱਕ ਗਏ ਸੀਗੇ, ਇੱਕ ਵਾਰੀ ਅੜਾ ਲਈ ਸੀ ਮੰਮੀ ਨੇ, ਤੇ ਹੁਣ ਦੂਸਰੀ ਵਾਰ ਰਾਜਿੰਦਰ ਲੱਗ ਗਿਆ ਅਡਾਉਣ। ਲਓ ਜੀ, ਹੁਣ ਮੈਂ ਲੱਗੀ ਸੀਗੀ ਇੱਧਰ ਝਾੜੂ ਕੱਢਣ ਵਾਸਤੇ। ਤੇ ਇਸ ਕਮਰੇ ਦੇ ਵਿੱਚ ਤਾਂ ਸੌਖਾ ਹੋ ਜਾਂਦਾ ਕਿਉਂਕਿ ਠੰਡਾ ਹੁੰਦਾ ਹੈ, ਤੇ ਦੂਸਰੇ ਕਮਰਿਆਂ ਦੇ ਵਿੱਚ ਤਾਂ ਇੰਨੀ ਹੁਮਸ ਹੁੰਦੀ ਹੈ ਬਹੁਤ ਜ਼ਿਆਦਾ। ਪਹਿਲਾਂ ਪੱਖਾ ਬੰਦ ਕਰ ਲਈਏ। ਤੇ ਹਾਂਜੀ, ਮੈਂ ਗੱਲ ਕਰ ਰਹੀ ਸੀਗੀ ਵੀ ਜਿਵੇਂ ਕਿ ਮੇਰੇ ਤਾਂ ਦੁੱਧ ਅੱਜ ਉਬਲ ਗਿਆ ਸੀ, ਤੇ ਕਈ ਘਰਾਂ ਦੇ ਵਿੱਚ ਐਂ ਹੁੰਦਾ ਆ ਹਨਾ ਵੀ ਕੋਈ ਚੀਜ਼ ਟੁੱਟ ਜੇ, ਡੁੱਲ ਜੇ, ਤੇ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਮਹਿਸੂਸ ਕਰਦੇ ਆ ਨਾ ਫੈਮਿਲੀ, ਹੈ ਨਾ, ਖਾਸ ਕਰਕੇ ਜਿਹੜੀ ਸੱਸ ਹੁੰਦੀ ਆ। ਤੇ ਵੀ ਸਾਡੀ ਮੰਮੀ ਨੇ ਸ਼ੁਰੂ ਤੋਂ ਟੋਕਾ ਟਕਾਈ ਨਹੀਂ ਕੀਤੀ ਇਸ ਗੱਲ ਬਦਲੇ। ਮੰਮੀ ਕਹਿ ਦਿੰਦੀ ਆ ਵੀ ਇਹ ਕਿਸੇ ਤੋਂ ਵੀ ਹੋ ਸਕਦਾ ਨਾ, ਕੋਈ ਵੀ ਚੀਜ਼ ਆਪਾਂ ਵੀ ਬਣਾਉਂਦੇ ਆ, ਕਰਦੇ ਆ, ਜਦੋਂ ਕੰਮਕਾਜ ਕਰਾਂਗੇ ਤਾਂ ਖਰਾਬ ਵੀ ਹੋਣਗੇ, ਡੁੱਲਣਗੇ ਵੀ, ਕੋਈ ਚੀਜ਼ ਟੁੱਟੂਗੀ ਵੀ। ਤੇ ਇਸ ਕਰਕੇ ਮੰਮੀ ਨੇ ਕਦੇ ਵੀ ਟੋਕਾ ਟਕਾਈ ਨਹੀਂ ਕੀਤੀ ਮੈਨੂੰ। ਮੰਮੀ ਕਹਿੰਦੇ ਇੱਦਾਂ ਤਾਂ ਹੁੰਦੀ ਰਹਿੰਦੀ ਆ, ਕੋਈ ਨਾ, ਡੁੱਲ ਵੀ ਜਾਂਦੀ ਆ ਕਈ ਵਾਰੀ, ਹੈ ਨਾ, ਬਣਾਉਂਦਿਆਂ ਤੋਂ ਕਈ ਵਾਰੀ ਕੋਈ ਚੀਜ਼ ਟੁੱਟ ਵੀ ਜਾਂਦੀ ਆ। ਤੇ ਇਸ ਤਰ੍ਹਾਂ ਜੇ ਸਾਰੇ ਪਰਿਵਾਰਾਂ 'ਚ ਹੋਵੇ ਤੇ ਵਧੀਆ ਲੱਗੇ, ਕਿਉਂਕਿ ਜਦੋਂ ਵੀ ਕੋਈ ਕੁੜੀ ਵਿਆਹ ਕਰਾ ਕੇ ਨਵੇਂ ਘਰੇ ਆਉਂਦੀ ਆ ਤੇ ਉਹਨੂੰ ਨਵੇਂ ਘਰੇ ਐਡਜਸਟਮੈਂਟ ਕਰਨ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ, ਹੈ ਨਾ। ਜੇ ਹਰ ਕੰਮ 'ਤੇ ਟੋਕਾ ਟਕਾਈ ਹੋਈ ਜਾਵੇ ਤਾਂ ਨਵੀਂ ਥਾਂ 'ਤੇ ਐਡਜਸਟਮੈਂਟ ਕਰਨੀ ਜਿਹੜੀ ਔਖੀ ਹੋ ਜਾਂਦੀ ਹੈ। ਤੇ ਇਸ ਕਰਕੇ ਆਪਣੇ ਤਾਂ ਚਲੋ ਵੀ ਵਧੀਆ ਆ, ਮੰਮੀ ਨੇ ਆਪਾਂ ਨੂੰ ਜਿੱਦਾਂ ਵੀ ਸਿਖਾਇਆ, ਪਿਆਰ ਨਾਲ ਸਿਖਾਇਆ ਕੰਮਕਾਜ ਕਰਨਾ, ਤੇ ਆਪਾਂ ਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਮੈਨੂੰ ਤਾਂ। ਇਸ ਕਰਕੇ ਇੱਥੇ ਬਸ ਆਹ ਰੰਗ ਜਿਹਾ ਲਿੱਥੀ ਰਹਿੰਦਾ ਤੇ ਆ ਸੈਲਫ ਤੇ ਸਾਰੇ ਰੰਗ ਦਾ ਹੀ ਪੈ ਜਾਂਦਾ ਹੈ ਖਲਾਰਾ। ਹੌਲੀ ਹੌਲੀ ਕਿਤੇ ਇੱਥੇ ਪੇਪਰ ਵਰਕ ਕਰਾਵਾਂਗੇ, ਫਿਰ ਜਾ ਕੇ ਕਿਤੇ ਵਧੀਆ ਹੋਊਗਾ, ਕਿਉਂਕਿ ਸੇਮ ਜਿਹੀ ਬਹੁਤ ਚੜ੍ਹਦੀ ਆ। ਚਲੋ ਜੀ, ਹੁਣ ਮੈਂ ਇੱਥੇ ਕਰਦੀ ਹਾਂ ਸਾਰੇ ਕਮਰਿਆਂ ਦੇ ਵਿੱਚ ਝਾੜੂ ਕੱਢਦੀ ਹਾਂ, ਲੋਬੀ ਦੇ ਵਿੱਚ। ਤੇ ਪਾਣੀ ਤਾਂ ਇੰਨਾ ਹੈ ਨਹੀਂ ਵੀ ਪੋਚਾ ਲਾ ਲਓ। ਅੱਜ ਕੱਲ੍ਹ ਤਾਂ ਏਸੀ ਦਾ ਪਾਣੀ ਵੀ ਬਹੁਤ ਘੱਟ ਨਿਕਲਦਾ, ਕਿਉਂਕਿ ਹੁਮਸ ਬਹੁਤ ਜ਼ਿਆਦਾ ਹੈਗੀ ਆ, ਹੈ ਨਾ। ਤੇ ਇਸ ਕਰਕੇ ਹੁਮਸ ਜ਼ਿਆਦਾ ਹੋਣ ਕਰਕੇ ਪਾਣੀ ਵੀ ਨਹੀਂ ਆਉਂਦਾ ਗਾ। ਕਈ ਵਾਰ ਤਾਂ ਮੈਂ ਏਸੀ ਵਾਲੇ ਪਾਣੀ ਨਾਲ ਲਾ ਲੈਂਦੀ ਹੁੰਦੀ, ਉਹੀ ਫਿਰ ਜਿਹੜੇ ਗਮਲਿਆਂ ਦੇ ਵਿੱਚ ਪਾ ਲਈਦਾ। ਇਸ ਤਰ੍ਹਾਂ ਐਡਜਸਟਮੈਂਟ ਕਰਨੀ ਪੈਂਦੀ ਆ। ਪਾਣੀ ਸਾਡੇ ਬਹੁਤ ਘੱਟ ਆ ਰਿਹਾ ਆ ਜੀ। ਇੱਥੇ ਹੁਣ ਮੈਂ ਆ ਗਈ ਦੂਸਰੇ ਰੂਮ ਦੇ ਵਿੱਚ ਝਾੜੂ ਕੱਢਣ ਵਾਸਤੇ, ਤੇ ਇੱਥੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਇਹ ਦੇਖੋ ਜੀ, ਮੈਂ ਸੂਟ ਦੇ ਉੱਤੇ ਕੱਲ੍ਹ ਪ੍ਰਿੰਟ ਕੀਤਾ ਆ, ਛਾਪਾ ਲਾਇਆ ਯਾਨੀ ਕਿ, ਹੈ ਨਾ, ਜਿੱਦਾਂ ਪਹਿਲਾਂ ਵਾਲੇ ਟਾਈਮ 'ਚ ਲਾਉਂਦੇ ਹੁੰਦੇ ਸੀ। ਇਹ ਘਰੇ ਮੇਰੇ ਕੋਲ ਡਿਜ਼ਾਈਨ ਪਏ ਸੀਗੇ। ਜਿਹੜਾ ਮੈਂ ਪਹਿਲਾਂ ਇੱਕ ਦਿਨ ਲਾ ਰਹੀ ਸੀ, ਉਹ ਮੇਰੇ ਤੋਂ ਸੈੱਟ ਨਹੀਂ ਆਇਆ ਹੈਗਾ। ਇਹ ਫਿਰ ਮੈਂ ਇਹ ਵਾਲਾ ਲਾਇਆ ਤੇ ਇਸ ਨੂੰ ਮੈਂ ਅੱਜ ਕਰੂੰਗੀ ਪੇਂਟ। ਇੱਧਰ ਕਲਰ ਆਪਾਂ ਮੰਗਾ ਰੱਖੇ ਆ, ਤੇ ਤੁਸੀਂ ਇਸ ਕਰਕੇ ਪੂਰਾ ਵਲੌਗ ਜ਼ਰੂਰ ਦੇਖਿਓ, ਤੇ ਪੂਰਾ ਵਲੌਗ ਦੇਖਣ ਤੋਂ ਬਾਅਦ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਕਿੱਦਾਂ ਦਾ ਲੱਗਿਆ, ਕਿਉਂਕਿ ਅੱਜ ਵਾਲਾ ਵਲੌਗ ਤੁਸੀਂ ਪੂਰਾ ਦੇਖਿਓ। ਇਹ ਮੈਂ ਕਿਸ ਤਰ੍ਹਾਂ ਪੇਂਟ ਕਰੂੰਗੀ ਤੁਹਾਨੂੰ ਦੱਸੂੰਗੀ ਜੀ, ਇਹ ਵਾਲੇ ਫੁੱਲ ਜਿਹੜੇ ਆ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਚਲੋ ਜੀ, ਹੁਣ ਮੈਂ ਇੱਧਰ ਵੀ ਝਾੜੂ ਵਗੈਰਾ ਕੱਢਦੀ ਹਾਂ। ਇਹ ਰੂਮ ਰਹਿ ਗਿਆ ਝਾੜੂ ਕੱਢਣ ਵਾਲਾ ਤੇ ਲੋਬੀ, ਉਸ ਤੋਂ ਬਾਅਦ ਫਿਰ ਮਿਲਾਂਗੇ। ਲਓ ਜੀ, ਲੰਚ ਵਗੈਰਾ ਸਭ ਨੇ ਕਰ ਲਿਆ। ਹੁਣ ਮੈਂ ਇੱਥੇ ਕਰਨੇ ਆ ਭਾਂਡੇ ਸਾਫ਼ ਤੇ ਇੱਧਰ ਭਿੰਡੀਆਂ ਜਿਹੜੀਆਂ ਤੋੜ ਕੇ ਲਿਆਂਦੀਆਂ। ਤੇ ਦੇਖੋ ਜੀ, ਖੱਟੀ ਲੱਸੀ ਜੀ ਦੀ ਜਿਹੜੀ ਇੱਕ ਤਰ੍ਹਾਂ ਦੀ ਦਵਾਈ ਛਿੜਕੀ ਸੀਗੀ, ਖੱਟੀ ਲੱਸੀ, ਹੈ ਨਾ, ਉਹਦੇ ਨਾਲ ਭਿੰਡੀਆਂ ਬਹੁਤ ਲਹਿਣ ਲੱਗ ਗਈਆਂ। ਤੇ ਸਾਰੇ ਸਾਡੇ ਘਰ ਦੇ ਹੀ ਨਜ਼ਰ ਲਾਈ ਜਾਂਦੇ, ਕਹਿੰਦੇ ਇੰਨੀਆਂ ਭਿੰਡੀਆਂ ਲਹਿ ਗਈਆਂ। ਮੈਂ ਕਿਹਾ ਨਹੀਂ, ਥੱਲੇ ਪਾਣੀ ਆ, ਕੁਛ ਹੈਗੀਆਂ, ਚਲੋ ਵਾਹਵਾ ਲਿੱਥ ਗਈਆਂ ਆ। ਫਰਕ ਤਾਂ ਪੈਂਦਾ ਹੀ ਆ ਜਦੋਂ ਆਪਾਂ ਸਾਰ ਸੰਭਾਲ ਕਰਦੇ ਆ। ਤੇ ਇਹਨਾਂ ਨੂੰ ਮੈਂ ਧੋ ਕੇ ਰੱਖ ਰਹੀ ਸੀਗੀ।
ਫਿਰ ਮੈਂ ਇਸ ਟਾਈਮ ਹੀ ਧੋ ਕੇ ਰੱਖ ਲੈਂਦੀ ਹਾਂ ਵੀ ਦੁਪਹਿਰ ਨੂੰ ਫਿਰ ਕੱਟਣੀਆਂ ਹੁੰਦੀਆਂ, ਥੋੜ੍ਹਾ ਜਿਹਾ ਵਧੀਆ ਸੁੱਕ ਜਾਂਦੀਆਂ ਨਾ ਫਿਰ। ਰੰਗ ਵੀ ਦੇਖੋ ਕਿੰਨਾ ਸੋਹਣਾ, ਹਰੀਆਂ ਹਰੀਆਂ ਭਿੰਡੀਆਂ ਤਾਜ਼ੀਆਂ ਤਾਜ਼ੀਆਂ, ਕੁਛ ਕੱਲ੍ਹ ਤੋੜੀਆਂ ਸੀ, ਕੁਛ ਅੱਜ। ਤੇ ਇਹਨਾਂ ਸਾਰਿਆਂ ਨੂੰ ਹੁਣ ਧੋ ਕੇ ਰੱਖਦੀ ਹਾਂ। ਇਹ ਪਾਣੀ ਨਾਲ ਬਾਲਟੀ ਭਰ ਗਈ ਆ, ਲੱਗਦੀ ਵੀ ਬਹੁਤ ਹੈ। ਮਨਵੀਰ ਆ ਕੇ ਕਹਿੰਦਾ, ਅੱਜ ਇੰਨੀਆਂ ਭਿੰਡੀਆਂ, ਬਾਲਟੀ ਭਰੀ ਪਈ ਹੈ। ਮੈਂ ਕਹਿੰਦੀ ਵਿੱਚ ਪਾਣੀ ਪਾ ਰੱਖਿਆ ਕੁਛ। ਅੱਜ ਫਿਰ ਮੈਂ ਲੱਸੀ ਰੱਖ ਰਹੀ ਸੀਗੀ। ਇਹ ਲੱਸੀ ਨੂੰ ਮੈਂ ਹਫਤਾ ਭਰ ਵੀ ਬਾਹਰ ਹੀ ਰੱਖਿਆ, ਫਰਿੱਜ 'ਚ ਨਹੀਂ ਰੱਖਿਆ, ਤੇ ਇਹ ਖੱਟੀ ਹੋਏਗੀ, ਖੱਟੀ ਹੋਏਗੀ। ਤੇ ਇਸ ਤੋਂ ਬਾਅਦ ਇਹਦੀ ਸਪਰੇਅ ਜਿਹੜੀ ਆਪਾਂ ਭਿੰਡੀਆਂ ਨੂੰ ਕੀਤੀ ਸੀਗੀ, ਤੇ ਬਹੁਤ ਵਧੀਆ ਭਿੰਡੀਆਂ ਦੀ ਪੈਦਾਵਾਰ 'ਚ ਜਾਣੀ ਕਿ ਵਾਧਾ ਹੋ ਗਿਆ। ਤੇ ਹੁਣ ਮੈਂ ਫਿਰ ਇਸ ਨੂੰ ਰੱਖ ਰਹੀ ਸੀਗੀ, 5-6 ਦਿਨ ਇਸ ਨੂੰ ਰੱਖੂੰਗੀ, ਹੁਣ ਢੱਕਣ ਲਾ ਕੇ ਇਸ ਨੂੰ ਰੱਖ ਦੂੰਗੀ। ਬਿਲਕੁਲ ਇਹ 'ਚੋਂ ਜਿੱਦਾਂ ਵੀ ਮੁਸ਼ਕ ਆਉਣ ਲੱਗ ਜਾਂਦਾ ਨਾ ਲੱਸੀ 'ਚੋਂ, ਉਹ ਵਾਲੀ ਸਪਰੇਅ ਆਪਾਂ ਭਿੰਡੀਆਂ ਨੂੰ ਕਰਨੀ ਆ, ਜਿਸ ਨਾਲ ਭਿੰਡੀਆਂ ਦੀ ਪੈਦਾਵਾਰ 'ਚ ਬਹੁਤ ਵਾਧਾ ਹੁੰਦਾ ਆ। ਜੀ, ਆ ਮੈਂ ਪਾ ਲਈ ਡੋਲੂ ਦੇ ਵਿੱਚ ਲੱਸੀ। ਤੇ ਜੇ ਆਪਾਂ ਰੇਹ ਸਪਰੇਅ ਕਰਨੀ ਆ ਤਾਂ ਫਿਰ ਆਪਦੇ ਮਤਲਬ ਘਰੇ ਬੀਜੀਆਂ ਦਾ, ਆਪਦੇ ਖੇਤਾਂ ਵਿੱਚ ਬੀਜੀਆਂ ਸਬਜ਼ੀਆਂ ਦਾ ਕੀ ਫਾਇਦਾ ਹੋਇਆ ਨਾ, ਜੇ ਆਪਾਂ ਉਹ ਜਿਹੀਆਂ ਹੀ ਰੇਹ ਸਪਰੇਅ ਵਾਲੀਆਂ ਸਬਜ਼ੀਆਂ ਖਾਣੀਆਂ। ਤੇ ਹੁਣ ਮੈਂ 8-10 ਦਿਨਾਂ ਵਾਸਤੇ ਇਸ ਤਰ੍ਹਾਂ ਹੀ ਰੱਖ ਦਾਂਗੀ, ਪੂਰੀ ਖੱਟੀ ਹੋ ਜੂਗੀ, ਫਿਰ ਕਰਾਂਗੇ ਭਿੰਡੀਆਂ ਤੇ ਸਪਰੇਅ। ਤੇ ਬਹੁਤ ਵਧੀਆ ਇਹਦਾ ਜਿਹੜਾ ਆ ਫਾਇਦਾ ਮਿਲਦਾ ਆ। ਲਓ ਜੀ, ਰਸੋਈ ਦੀ ਸਾਫ਼ ਸਫਾਈ ਕਰਤੀ ਇੱਧਰ, ਤੇ ਸਿਰ ਨਹਾਤੀ ਸੀ, ਸ਼ੈਂਪੂ ਮੈਂ ਇੱਥੇ ਰੱਖ ਲਿਆ। ਹੁਣ ਜਾਂਦੇ ਹਾਂ ਆਪਾਂ ਰੈਸਟ ਕਰਦੇ ਹਾਂ। ਧੁੱਪ ਦੇਖੋ ਕਿੰਨੀ ਤਿੱਖੀ ਹੋ ਗਈ। ਇੱਥੇ ਟਾਈਮ ਹੋ ਗਿਆ 3 ਵਜੇ ਦਾ। ਦੁਪਹਿਰ ਦਾ ਚਾਹ ਪਾਣੀ ਸਭ ਨੇ ਪੀ ਲਿਆ ਸੀਗਾ, ਫੁਲਕਾ ਵਗੈਰਾ ਵੀ ਖਾ ਲਿਆ। ਤੇ ਮੰਮੀ ਲੱਗ ਗਏ ਸੀਗੇ ਤੇ ਸਬਜ਼ੀ ਕੱਟਣ ਵਾਸਤੇ, ਮੈਂ ਲੱਗ ਗਈ ਸੀਗੀ ਸੂਟ ਪੇਂਟ ਕਰਨ ਦੀ ਤਿਆਰੀ 'ਚ। ਤੇ ਮੈਂ ਇਹ ਮੀਡੀਅਮ ਪਾ ਲਿਆ ਕਲਰ ਦੇ ਵਿੱਚ, ਕਿਉਂਕਿ ਇਸ ਨਾਲ ਰੰਗ ਜਿਹੜਾ ਉਹ ਪੱਕਾ ਹੋ ਜਾਂਦਾ ਆ। ਤੇ ਜਦੋਂ ਆਪਾਂ ਕੰਮ ਕਾਫੀ ਟਾਈਮ ਬਾਅਦ ਕਰੀਏ ਨਾ, ਫਿਰ ਭੁੱਲ ਜੇ ਜਾਈਦਾ ਕਈ ਚੀਜ਼ਾਂ। ਤੇ ਮੈਂ ਇਹ ਪਹਿਲਾਂ ਕਲਰ ਮੰਗਵਾ ਲਏ, ਬਰੱਸ਼ ਮੰਗਵਾ ਲਏ ਤੇ ਮੀਡੀਅਮ ਮੰਗਵਾਉਣਾ ਭੁੱਲ ਗਈ। ਦੂਸਰੇ ਦਿਨ ਫਿਰ ਡੈਡੀ ਜੀ ਗਏ ਤੇ ਮੈਂ ਮੀਡੀਅਮ ਮੰਗਵਾ ਲਿਆ। ਫਿਰ ਅੱਜ ਮੈਂ ਜਦੋਂ ਸੂਟ ਪੇਂਟ ਕਰਨ ਲੱਗੀ ਤੇ ਮੈਨੂੰ ਧਿਆਨ ਆਇਆ ਕਿ ਵਾਈਟ ਕਲਰ ਦੀ ਵੀ ਜ਼ਰੂਰਤ ਸੀਗੀ, ਕਿਉਂਕਿ ਜਿਹੜਾ ਮੈਂ ਇੱਥੇ ਸ਼ੇਡਡ ਕਰਨੀ ਸੀਗੀ ਡਾਰਕ ਤੇ ਲਾਈਟ ਕਲਰ ਦਾ ਹੈ ਨਾ, ਉਹ ਸ਼ੇਡ ਕਰਨੀ ਸੀਗੀ। ਫਿਰ ਮੈਂ ਕਲਰ ਪਾ ਲਿਆ, ਫਿਰ ਮੈਨੂੰ ਯਾਦ ਆਇਆ, ਫਿਰ ਮੈਂ ਕਿਹਾ ਚਲੋ ਹੁਣ ਐਂ ਹੀ ਕਰ ਲੈਂਦੀ ਹਾਂ, ਚਲੋ ਦੂਸਰਾ ਸੂਟ ਕਰੂੰਗੀ ਤਾਂ ਫਿਰ ਉਹ 'ਤੇ ਯੂਜ਼ ਕਰ ਲੂੰਗੀ ਇਸ ਤਰ੍ਹਾਂ ਹੈ ਨਾ। ਜਦੋਂ ਆਪਾਂ ਕਾਫੀ ਟਾਈਮ ਬਾਅਦ ਕੰਮ ਕਰੀਏ ਨਾ, ਛੱਡਿਆ ਹੋਵੇ, ਤੇ ਫਿਰ ਅੱਧੀਆਂ ਚੀਜ਼ਾਂ ਭੁੱਲ ਜੇ ਜਾਈਦੀਆਂ ਆ, ਤੇ ਉਹੀ ਮੇਰੇ ਨਾਲ ਹੋਈ। ਚਲੋ ਫਿਰ ਮੈਂ ਕਿਹਾ ਔਰੇਂਜ ਕਲਰ ਦਾ ਕਰ ਦਿੰਦੀ ਹਾਂ ਬੈਕਗਰਾਊਂਡ ਤੇ ਗ੍ਰੀਨ ਕਲਰ ਨਾਲ ਸ਼ੇਡਿੰਗ ਕਰ ਦੂੰਗੀ। ਹਾਲਾਂਕਿ ਇਹ ਮੈਨੂੰ ਪਤਾ ਹੈ ਵੀ ਬਹੁਤ ਸੋਹਣਾ ਨਹੀਂ ਬਣਨਾ ਗਾ, ਵੀ ਜਿਹੜਾ ਲਾਈਟ ਤੇ ਡਾਰਕ ਦਾ ਤਿਆਰ ਕਰਕੇ ਕਰੀਏ ਉਹ ਬਾਹਲਾ ਸੋਹਣਾ ਬਣਦਾ। ਫਿਰ ਮੈਂ ਕਿਹਾ ਚਲੋ ਹੁਣ ਸ਼ੁਰੂ ਕਰ ਲਿਆ, ਹੁਣ ਕੀ ਕਰਨਾ, ਇਸ ਤਰ੍ਹਾਂ ਹੀ ਕਰ ਲੈਂਦੇ ਹਾਂ।
ਕਿਉਂਕਿ ਐਂ ਹੋ ਜਾਂਦਾ ਵੀ ਗਰਮੀ ਦੇ ਵਿੱਚ ਬਿਨਾਂ ਕੰਮ ਤੋਂ ਕੋਈ ਮੰਡੀ ਵੀ ਨਹੀਂ ਜਾਂਦਾ ਨਾ ਲੈਣ ਵਾਸਤੇ, ਅਤੇ ਤਾਂ ਕਰਕੇ ਮੈਂ ਫਿਰ ਸ਼ੁਰੂ ਕਰ ਲਿਆ। ਮੈਂ ਕਿਹਾ ਇਸੇ ਤਰ੍ਹਾਂ ਬਣਾ ਲੈਂਦੀ ਹਾਂ। ਹੁਣ ਇੱਕ ਫੁੱਲ ਤਾਂ ਇਸ ਤਰ੍ਹਾਂ ਬਣਾ ਲੈਂਦੀ, ਦੂਸਰੇ ਫੁੱਲ ਦਾ ਪਤਾ ਨਹੀਂ ਜੇ ਕੁਛ ਚੇਂਜ ਕੀਤਾ ਜਾਂ ਕੋਈ ਮਨ 'ਚ ਕੋਈ ਆਈਡੀਆ ਆਇਆ ਤਾਂ ਉਸ ਤਰ੍ਹਾਂ ਕਰ ਲੂੰਗੀ। ਅਤੇ ਬਾਕੀ ਮੈਂ ਵੀ ਇਹ ਵੀ ਸੋਹਣਾ ਲੱਗੂ, ਕਿਉਂਕਿ ਨਾ ਮੈਂ ਸੋਚਿਆ ਸੀਗਾ ਵੀ ਇਹ ਜਿਵੇਂ ਕਰੀਮ ਕਲਰ ਦਾ ਸੂਟ ਹੈ ਅਤੇ ਇਸ ਨਾਲ ਔਰੇਂਜ ਦੁਪੱਟਾ ਪਿਆ ਮੇਰੇ ਕੋਲ, ਅਤੇ ਉਹ ਬੰਦੇਜ ਵਾਲਾ ਹੈ ਨਾ, ਅਤੇ ਤੁਸੀਂ ਦੇਖਿਆ ਹੋਣਾ ਵਲੋਗਸ ਦੇ ਵਿੱਚ ਜ਼ਿਆਦਾਤਰ ਮੈਂ ਲੈਂਦੀ ਹੁੰਦੀ ਹਾਂ। ਅਤੇ ਉਹ ਮੈਂ ਕਿਹਾ ਚਲੋ ਇਹਦੇ ਨਾਲ ਮੈਚ ਹੋ ਜਾਊਗਾ ਅਤੇ ਉਹ ਲੈ ਲਿਆ ਕਰੂੰਗੀ ਅਤੇ ਔਰੇਂਜ ਜ਼ਿਆਦਾ ਕਰ ਲੈਂਦੀ ਹਾਂ। ਪਰ ਮੈਨੂੰ ਲੱਗਦਾ ਵੀ ਹੁਣ ਇਹ ਮੇਰਾ ਜਿਹੜਾ ਕੰਬੀਨੇਸ਼ਨ ਇਹ ਬਦਲ ਗਿਆ ਅਤੇ ਇਸ ਕਰਕੇ ਦੁਪੱਟੇ ਦਾ ਕੰਬੀਨੇਸ਼ਨ ਵੀ ਮੈਨੂੰ ਬਦਲਣਾ ਪਊਗਾ। ਚਲੋ ਦੇਖਾਂਗੇ ਤਿਆਰ ਹੋਣ ਤੋਂ ਬਾਅਦ ਕੀ ਬਣੂਗਾ। ਇੱਕ ਵਾਰ ਤਾਂ ਹੁਣ ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਸੀ, ਬਸ ਘੰਟੇ ਕੁ ਦਾ ਟਾਈਮ ਸੀਗਾ। ਮੈਂ ਕਿਹਾ ਇੰਨੇ 'ਚ ਜਿੰਨਾ ਕੁ ਹੁੰਦਾ ਹੈ ਚੱਲ ਕਰ ਲੈਂਦੀ ਹਾਂ, ਕਿਉਂਕਿ ਡੇਲੀ ਥੋੜ੍ਹਾ ਥੋੜ੍ਹਾ ਟਾਈਮ ਲਾ ਕੇ ਮੈਨੂੰ ਕਰਨਾ ਪਊਗਾ, ਕਿਉਂਕਿ ਉਸ ਤੋਂ ਬਾਅਦ ਫਿਰ ਕੰਮ ਦਾ ਟਾਈਮ ਹੋ ਜਾਂਦਾ, ਬੱਚੇ ਟਿਊਸ਼ਨ ਪੜ੍ਹਾਉਣੇ ਹੁੰਦੇ ਆ, ਤਾਂ ਕਰਕੇ। ਅਤੇ ਮੈਂ ਕਿਹਾ ਹੋਰ ਨਹੀਂ ਤਾਂ ਫਿਰ ਇਹ 'ਤੇ ਕੋਈ ਮਲਟੀ ਕਲਰ ਦੁਪੱਟਾ ਲੈ ਲੂੰਗੀ, ਜੇ ਇਸ ਨਾਲ ਮਲਟੀ ਕਲਰ ਦਾ ਸੋਹਣਾ ਲੱਗਿਆ। ਵੈਸੇ ਤਾਂ ਵੀ ਇਹ ਲਾਈਟ ਕਲਰ ਹੈ, ਇਸ ਨਾਲ ਕੋਈ ਵੀ ਡਾਰਕ ਕਲਰ ਦਾ ਆਪਾਂ ਦੁਪੱਟਾ ਲੈ ਲਈਏ ਨਾ, ਸੋਹਣਾ ਲੱਗਦਾ ਪਲੇਨ ਸੂਟ ਦੇ ਉੱਤੇ। ਅਤੇ ਉਹ ਮੇਰਾ ਬੰਦੇਜ ਵਾਲਾ ਵੈਸੇ ਵੀ ਬਹੁਤ ਸੋਹਣਾ ਦੁਪੱਟਾ ਹੈਗਾ ਆ। ਚਲੋ ਉਹ ਤਾਂ ਦੇਖਾਂਗੇ ਤਿਆਰ ਹੋਣ ਤੋਂ ਬਾਅਦ, ਸੂਟ ਜਦੋਂ ਪੇਂਟ ਹੋ ਗਿਆ, ਸਿਲਾਈ ਕਰਕੇ ਆ ਗਿਆ, ਉਸ ਤੋਂ ਬਾਅਦ ਦੇਖਾਂਗੇ ਕਿਹੜਾ ਦੁਪੱਟਾ ਇਹਦੇ ਨਾਲ ਸੋਹਣਾ ਲੱਗੂਗਾ। ਫਿਲਹਾਲ ਤਾਂ ਫਿਰ ਮੇਰਾ ਇਹੀ ਬਣ ਗਿਆ, ਮੈਂ ਗਰੀਨ ਅਤੇ ਔਰੇਂਜ ਵਾਲਾ ਕੰਬੀਨੇਸ਼ਨ ਵਾਲਾ ਫੁੱਲ ਤਿਆਰ ਕਰ ਲੈਂਦੀ ਹਾਂ। ਜਦੋਂ ਅਨਮੈਰਿਡ ਹੋਈਦਾ ਨਾ, ਉਦੋਂ ਇੱਦਾਂ ਦੇ ਕੰਮ ਬੜੇ ਸ਼ੌਂਕ ਨਾਲ ਸਿੱਖੀਦੇ ਅਤੇ ਟਾਈਮ ਵੀ ਬਹੁਤ ਹੁੰਦਾ ਉਦੋਂ ਇਹੋ ਜਿਹੇ ਕੰਮ ਕਰਨ ਦਾ ਨਾ। ਉਸ ਤੋਂ ਬਾਅਦ ਤਾਂ ਇਹ ਜਿਹੀ ਬਿਜ਼ੀ ਲਾਈਫ ਹੋ ਜਾਂਦੀ ਬਸ ਬੱਚਿਆਂ ਦੇ ਵਿੱਚ, ਘਰ ਦੀਆਂ ਜ਼ਿੰਮੇਵਾਰੀਆਂ ਦੇ ਵਿੱਚ, ਕੰਮਾਂ ਕਾਜਾਂ ਦੇ ਵਿੱਚ। ਬਸ ਹੁਣ ਤਾਂ ਐਂ ਹੁੰਦਾ ਵੀ ਛੇਤੀ ਨਿਬੇੜ ਦਈਏ ਕੰਮ, ਜਿਹੜਾ ਕੰਮ ਸ਼ੁਰੂ ਕੀਤਾ ਆ, ਕਿਉਂਕਿ ਕਿਤੇ ਆਉਣਾ ਜਾਣਾ ਵੀ ਪੈਂਦਾ ਆ ਅਤੇ ਘਰ ਦੇ ਕੰਮ ਕਾਜ ਵੀ ਹੈ ਨਾ, ਅਤੇ ਸਾਰੇ ਕੰਮਾਂ ਦੇ ਵਿੱਚ ਬਸ ਬਿਜ਼ੀ ਜਿਹੇ ਹੋ ਜਾਈਦਾ ਆ। ਨਹੀਂ ਤਾਂ ਮੈਂ ਤਾਂ ਬਹੁਤ ਸ਼ੌਂਕ ਨਾਲ ਕੀਤੇ ਸੀਗੇ ਚਾਦਰਾਂ ਵਗੈਰਾ, ਸਿਰਹਾਣੇ ਦੇ ਕਵਰ ਵਗੈਰਾ ਅਤੇ ਸੂਟ ਵੀ ਬੜੇ ਪੇਂਟ ਕੀਤੇ ਸੀਗੇ ਅਲੱਗ ਅਲੱਗ ਤਰ੍ਹਾਂ ਦੀ ਪੇਂਟਿੰਗ ਕਰਕੇ, ਸੀਨਰੀਆਂ ਵਗੈਰਾ ਜੇ ਤੁਸੀਂ ਦੇਖੀਆਂ ਨਾ ਆਪਣੇ ਘਰੇ ਲੱਗੀਆਂ ਹੋਈਆਂ, ਬੜੇ ਸ਼ੌਂਕ ਨਾਲ ਪੇਂਟ ਕੀਤੀਆਂ ਸੀਗੀਆਂ। ਹੁਣ ਤਾਂ ਬਸ ਇੰਨਾ ਟਾਈਮ ਹੀ ਨਹੀਂ ਹੁੰਦਾ ਗਾ। ਬਸ ਇਹ ਵੀ ਮੈਂ ਹੁਣ ਕਰਨ ਲੱਗ ਗਈ ਸੀਗੀ, ਮੈਂ ਕਿਹਾ ਪਤਾ ਨਹੀਂ ਟਾਈਮ ਮਿਲੂਗਾ, ਚਲੋ ਮੈਂ ਕਿਹਾ ਕੁਛ ਕਰ ਲਿਆ, ਸੰਡੇ ਨੂੰ ਕਰ ਲਿਆ ਕਰੂੰਗੀ, ਵੀ ਸੰਡੇ ਨੂੰ ਟਾਈਮ ਹੁੰਦਾ, ਚਲੋ ਬੱਚੇ ਟਿਊਸ਼ਨ ਨਹੀਂ ਆਉਂਦੇ ਗੇ, ਉਦੋਂ ਕਰ ਲਿਆ ਕਰੂੰਗੀ। ਅਤੇ ਦੇਖੋ ਹੁਣ ਕਿਹੋ ਜਿਹਾ ਲੱਗੂਗਾ, ਤੁਸੀਂ ਦੱਸਿਓ ਕਿਹੋ ਜਿਹਾ ਲੱਗ ਰਿਹਾ ਹੈ, ਪਰ ਮੈਨੂੰ ਤਾਂ ਨਹੀਂ ਲੱਗ ਰਿਹਾ ਇੰਨਾ ਵਧੀਆ ਤਿਆਰ ਹੋ ਜਾਊਗਾ। ਫਿਰ ਮੈਂ ਕਿਹਾ ਚਲੋ ਆਊਟਲਾਈਨ ਕਰ ਦਿੰਦੀ ਹਾਂ ਇਸ ਦੀ ਗ੍ਰੀਨ ਕਲਰ ਨਾਲ, ਨਵੀਂ ਪੇਂਟਿੰਗ ਵਾਲਾ ਡਿਜ਼ਾਈਨ ਤਿਆਰ ਹੋ ਜਾਊਗਾ। ਦੇਖੀਏ ਉਹ ਕਿਹੋ ਜਿਹਾ ਤਿਆਰ ਹੁੰਦਾ। ਬਸ ਹੁਣ ਤਾਂ ਨਹੀਂ ਸਾਫ਼ ਤੇ ਦਾਣੇ ਨਿਕਲ ਜਾਣਗੇ ਨਾ, ਸਹੀ ਹੋ ਜੂ।
ਐਂ ਤਾਂ ਆ ਜਾਂਦੇ ਐ ਤੇ ਤਲੇ ਉੱਤੋਂ ਹੀ ਆ ਸਾਰੇ। ਡਿੱਗੇ ਤਾਂ ਉੱਤੋਂ ਹੀ ਆ, ਜਿਹੜੇ ਚੱਕੀ ਤੇ ਜ਼ਿਆਦੇ ਕਰਕੇ ਉਵੇਂ ਤਾਂ ਨਹੀਂ ਡਿੱਗਦੇ।
ਕਾਲੇ ਬੰਦੇ ਛੇਤੀ ਛੇਤੀ ਪੀ ਦਿੰਦੇ ਆ।
ਚਲੋ।
ਉਹ ਚਲੋ ਆਏ ਮਾਰ ਗਏ।
ਬੱਦਲ ਬਣ ਗਏ, ਦੇਖੋ ਮੀਂਹ ਆਉਂਦਾ ਕਿ ਨਹੀਂ ਆਉਂਦਾ।
ਧਾਰ ਕਢਾ ਲਾ ਪੱਠੇ ਨਹੀਂ ਫਿਰ ਉੱਥੇ ਫੇਰ ਰਹਿ ਜਾਣਗੇ।
ਰੋਜ਼ ਹੀ ਬਣ ਜਾਂਦੇ ਆ। ਭਿੰਡੀਆਂ ਸੁੱਕ ਰਹੀਆਂ ਪਾਣੀ ਤੋਂ ਬਿਨਾਂ।
ਮੈਂ ਤਾਂ ਮੂੰਗੀ ਵੀ ਆਏ ਪਾਏ ਤੇ ਖਾਧੇ ਨਹੀਂ ਚੱਜ ਨਾਲ ਪਸ਼ੂਆਂ ਨੇ।
ਕੀ ਮੂੰਗੀ?
ਮੂੰਗੀ ਦੇ ਥੋੜਾ ਜਿਹਾ ਵਿੱਚ ਪਾਤਾ ਦਾਣੇ ਦੀ।
ਖਾਧਾ ਨਹੀਂ?
ਤੇ ਹੋਰ।
ਚਲੋ ਜੀ, ਹੁਣ ਹੋ ਗਿਆ ਸ਼ਾਮ ਦਾ ਟਾਈਮ, ਧਾਰਾਂ ਕੱਢਣ ਦਾ ਟਾਈਮ ਹੋ ਗਿਆ ਤੇ ਅੱਜ ਵਾਲੇ ਵਲੌਗ ਦਾ ਆਪਾਂ ਕਰ ਰਹੇ ਹਾਂ ਐਂਡ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।